ਤੁਹਾਨੂੰ ਫੇਰ ਬੇਨਤੀ ਕਰਦਾ ਵੀਰ ਜੀ, ਤੁਹਾਡਾ ਚੱਲ ਕੇ ਆਇਆ ਇੱਕ ਇੱਕ ਕਦਮ ਸਾਡੇ ਲਈ ਬਹੁਤ ਵੱਡੀ ਅਹਿਮੀਅਤ ਰੱਖਦਾ। ਅੱਜ ਸਾਡੇ ਨਾਲ ਚਾਰੇ ਪਿੰਡਾਂ ਦੇ ਕਬਜ਼ਾ ਹੋ ਰਿਹਾ ਜਿਹੜਾ ਜ਼ਮੀਨ ਦਾ, ਇਹ ਕਬਜ਼ਾ, ਇਹ ਸ਼ੁਰੂਆਤ ਆ ਸਰਕਾਰ ਦੀ, ਇਹ ਪਤਾ ਨਹੀਂ ਹੋਰ ਕਿੱਥੇ ਤੱਕ ਪਹੁੰਚਣਾ। ਅੱਜ ਦਾ ਸਾਡਾ ਏਕਾ ਇਹ ਸਪਸ਼ਟ ਹੋਣਾ ਚਾਹੀਦਾ ਵੀ ਅਸੀਂ ਇਹ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਾ। ਜੇ ਆਪਾਂ ਭੋਰਾ ਕੁ ਧੁੱਪ ਦੇ ਡਰਦੇ ਹੋਏ, ਭੋਰਾ ਕੁ ਧੁੱਪ ਨਾਲ ਸਹਾਰਦੇ ਹੋਏ ਬਾਹਰ ਖੜੇ ਰਹੇ, ਕੀ ਅਸਰ ਪਊਗਾ ਦੇਖਣ ਵਾਲਿਆਂ ਤੇ? ਮੇਰੀ ਬੇਨਤੀ ਆ, ਹੱਥ ਜੋੜ ਕੇ ਪਹਿਲਾਂ ਤੁਸੀਂ ਸਾਰੇ ਇੱਧਰ ਆਓ ਜੀ। ਦੂਜੀ ਮੈਂ
ਸੋ ਸਾਰੇ ਵੀਰਾਂ ਨੂੰ ਇੱਕ ਤਾਂ ਬੇਨਤੀ ਹੈ ਕਿ ਆ ਸਾਹਮਣੇ ਬੈਠੇ ਵੀਰਾਂ ਦੇ ਵਿੱਚੋਂ ਇੱਕ ਆਵਾਜ਼ ਆਉਣ ਲੱਗੀ ਹੈ। ਸਟੇਜ ਤੋਂ ਤੁਹਾਨੂੰ ਬੇਨਤੀ ਕਰਦੇ ਆ ਕਿ ਆਪਾਂ ਆਪਣੀਆਂ ਗੱਲਾਂ ਬਾਅਦ ਦੇ ਵਿੱਚ ਕਰਾਂਗੇ। ਆ ਸਾਹਮਣੇ ਆਵਾਜ਼ ਆਉਂਦੀ ਹੈ, ਨਾ ਤਾਂ ਕੋਈ ਸਾਡੇ ਵੱਲ ਵੇਖਦਾ, ਨਾ ਸੁਣਦਾ। ਬਾਈ ਜੀ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਸਾਹਮਣੇ ਬੈਠਿਆਂ ਨੂੰ, ਤੁਹਾਡੀ ਆਵਾਜ਼ ਆਪਦੀ ਆਈ ਜਾਂਦੀ ਹੈ। ਆਪਾਂ ਇੱਥੇ ਕਿਸੇ ਮਸਲੇ ਵਾਸਤੇ ਇਕੱਠੇ ਹੋਏ ਆ। ਕਿ ਆਪਾਂ ਕਿਸੇ ਮਸਲੇ ਤੇ ਇਕੱਠੇ ਹੋਏ ਆ, ਉਹਦੇ ਬਾਰੇ ਚ ਆਪਾਂ ਵਿਚਾਰਾਂ ਕਰਨੀਆਂ ਨੇ, ਵਿਚਾਰਾਂ ਸੁਣਨੀਆਂ ਨੇ। ਸੋ ਸਾਨੂੰ ਸਾਥ ਦਿਓ। ਅਸੀਂ ਵਾਰ-ਵਾਰ ਤੁਹਾਨੂੰ ਕਹਿੰਦੇ ਆ, ਆਹ ਜਿੰਨੇ ਵੀ ਵੀਰ ਇੱਥੇ ਖੜੇ ਨੇ, ਆ ਕੇ ਸਜਣ ਦੀ ਕਿਰਪਾਲਤਾ ਕਰੋ, ਕਿਉਂਕਿ ਜਦੋਂ ਮਗਰੋਂ ਇਕੱਠ ਆਈ ਜਾਣਾ, ਉਹਨਾਂ ਨੂੰ ਹੋਰ ਪ੍ਰੋਬਲਮ ਹੋਏਗੀ। ਆਪਾਂ ਇੱਥੇ ਬੈਠ ਜਾਓ ਪਹਿਲਾਂ। 3 ਘੰਟੇ ਦਾ ਪ੍ਰੋਗਰਾਮ ਹੈ, ਉਹ ਛੋਟਾ ਮੋਟਾ ਨਹੀਂ, ਥੱਕ ਜਾਓਗੇ। ਤੇ ਨਾਲੇ ਦੂਜਿਆਂ ਵਾਸਤੇ ਆਪਾਂ ਨੂੰ ਪ੍ਰੋਬਲਮ ਖੜੀ ਹੋਊਗੀ ਜਿਹੜੇ ਵੀਰ ਮਗਰੋਂ ਆਉਣਗੇ, ਕਿਉਂਕਿ ਹਾਲੇ ਕੁਛ ਵੀ ਨਹੀਂ ਹੋਇਆ ਇਕੱਠ ਤੇ ਇਕੱਠ ਹੌਲੀ ਹੌਲੀ ਕਾਫਲਾ ਵਧਦਾ ਜਾਣਾ ਹੈ। ਇਸ ਕਰਕੇ ਸਾਨੂੰ ਜ਼ਰੂਰ ਸਹਿਯੋਗ ਦਿਓ। ਅਸੀਂ ਤੁਹਾਡੇ ਸਾਹਮਣੇ ਬੁਲਾਰੇ ਬਣਾਵਾਂਗੇ, ਯੂਨੀਅਨਾਂ ਦੇ ਨੁਮਾਇੰਦੇ, ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਜਿਹੜੇ ਸਾਰੇ ਤੁਹਾਨੂੰ ਜਿਹੜਾ ਸਾਡਾ ਮੇਨ ਮਸਲਾ ਹੈ, ਜੇ ਆਪਾਂ ਮਸਲਾ ਹੀ ਨਾ ਸੁਣਾਂਗੇ, ਫਿਰ ਫਾਇਦਾ ਕੀ ਹੋਏਗਾ? ਇਸ ਕਰਕੇ ਜੋ ਸਟੇਜ ਤੋਂ ਕਾਰਵਾਈ ਚੱਲਣੀ ਹੈ, ਉਹਦੇ ਲਈ ਸਾਨੂੰ ਸਹਿਯੋਗ ਕਰੋ। ਆਪ ਆਪਣਾ ਮੂੰਹ ਬੰਦ ਕਰਕੇ, ਕੰਨ ਖੋਲ੍ਹ ਕੇ ਇਹ ਚੀਜ਼ ਸੁਣਨੀ ਹੈ ਆਪਾਂ ਵੀ ਮਸਲਾ ਕੀ ਹੈ, ਇਹ ਕਿੱਧਰ ਨੂੰ ਜਾਣਾ ਹੈ, ਇਹਦੇ ਰਿਜ਼ਲਟ ਕੀ ਨਿਕਲਣੇ ਨੇ, ਤੇ ਜੇ ਆਪਾਂ ਇਹਨੂੰ ਬਚਾਉਣਾ ਹੈ ਤਾਂ ਉਹਦੇ ਵਾਸਤੇ ਕਿਹੜਾ ਫਾਰਮੂਲਾ ਹੈ ਜਿਹੜਾ ਆਪਾਂ ਅਪਲਾਈ ਕਰਕੇ ਇਹ ਜਿਹੜੀਆਂ ਖੋਹੀਆਂ ਜਾ ਰਹੀਆਂ ਜ਼ਮੀਨਾਂ ਨੇ, ਉਹਨਾਂ ਨੂੰ ਬਚਾ ਸਕਦੇ ਆ। ਆਪਾਂ ਇਹ ਮੰਥਨ ਵਾਸਤੇ ਇਕੱਠੇ ਹੋਏ ਆ ਇੱਥੇ।
ਆਪਾਂ ਆਪਣੀਆਂ ਗੱਲਾਂ ਕਰਨ ਵਾਸਤੇ ਨਹੀਂ ਇਕੱਠੇ ਹੋਏ। ਇਸ ਕਰਕੇ ਮਸਲੇ ਨੂੰ ਸੁਣੋ। ਜਿਹੜੇ ਲੀਡਰ ਸਾਹਿਬਾਨ ਜਿਨ੍ਹਾਂ ਦਾ ਬੜਾ ਵੱਡਾ ਤਜਰਬਾ ਹੈ, ਉਹ ਤੁਹਾਡੇ ਨਾਲ ਇੱਥੇ ਇਸ ਮਸਲੇ ਬਾਰੇ ਵਿਚਾਰ ਸਾਂਝੇ ਕਰਨਗੇ, ਸਾਰਾ ਕੁਝ ਤੁਹਾਨੂੰ ਦੱਸਣਗੇ। ਆਪਾਂ ਇੱਥੋਂ ਸੁਣਨਾ ਹੈ, ਸਿਰਫ ਤੇ ਸਿਰਫ ਸਹਿਯੋਗ ਕਰਨਾ ਹੈ ਤੇ ਰੌਲੇ ਦੋਰੇ ਤੋਂ ਸੰਕੋਚ ਕਰਨਾ ਹੈ। ਇਸ ਕਰਕੇ ਬੇਨਤੀ ਪ੍ਰਵਾਨ ਕਰਨੀ। ਹੁਣ ਜਿਹੜੀ ਸਟੇਜ ਦੀ ਕਾਰਵਾਈ ਹੈ, ਇਹ ਸਾਡੇ ਸਤਿਕਾਰਯੋਗ ਵੀਰ ਸਰਪੰਚ ਗੁਰਦੀਪ ਸਿੰਘ ਜੀ ਲਾਲੀ ਅਲੀਗੜ੍ਹ ਵਾਲੇ ਉਹ ਕਰਨਗੇ। ਅਸੀਂ ਉਹਨਾਂ ਨਾਲ ਅਸਿਸਟ ਕਰਨਾ ਹੈ। ਫਿਰ ਸੁਣੋ, ਅਸੀਂ ਤੁਹਾਡੇ ਆਇਆਂ ਹੋਇਆਂ ਦੇ ਨਾਂ ਲਿਖਣੇ ਨੇ। ਤੁਸੀਂ ਜਿਹੜੇ ਵੀ ਜਥੇਬੰਦੀ ਦੇ ਅਹੁਦੇਦਾਰ ਹੋ ਕਿ ਕਿੰਨੇ ਬੰਦਿਆਂ ਦੇ ਨਾਲ ਆਏ ਹੋ, ਕਿੱਥੋਂ ਆਏ ਹੋ, ਅਸੀਂ ਲਿਖਣਾ ਹੈ, ਸਾਨੂੰ ਲਿਖਾਇਓ। ਸਟੇਜ ਦੀ ਕਾਰਵਾਈ ਸਰਪੰਚ ਲਾਲੀ ਚਲਾਏਗਾ। ਸੋ ਆਪਾਂ ਜਿਹੜੀ ਅੱਜ ਦੇ ਇਸ ਰੋਸ ਧਰਨੇ ਦੀ ਕਾਰਵਾਈ ਹੈ, ਉਹਨੂੰ ਆਪਾਂ ਬਾਕਾਇਦਾ ਚਲਾਈਏ, ਜਿਹੜਾ ਸੰਵਿਧਾਨ ਦੇ ਤੌਰ ਤੇ ਆਪਾਂ ਨੂੰ ਰਾਈਟ ਮਿਲਿਆ ਹੋਇਆ। ਸੋ ਜਿੰਨੇ ਵੀ ਵੀਰ ਆ ਰਹੇ ਆ, ਜੀ ਆਇਆਂ ਨੂੰ। ਆ ਕੇ ਵੀਰੇ ਬੈਠ ਜਾਓ, ਬਹਿ ਜਾਓ। ਇੱਕ ਵਾਰੀ ਇਹ ਦੇਖ ਲਾਂਗੇ, ਹਫਤਾ ਝੋਨਾ ਹੋਰ ਲਾ ਲਿਆ ਸਹੀ, ਧੁੱਪੇ ਬਹਿ ਜਾਓ, ਕੋਈ ਗੱਲ ਨਹੀਂ। ਇਸ ਕਰਕੇ ਆਪਾਂ ਇਹ ਵਿਚਾਰ ਕਰਨਾ ਹੈ, ਜਿਹੜੀ ਬਿਪਤਾ ਸਾਡੇ ਤੇ ਸਰਕਾਰ ਨੇ ਪਾਈ ਹੈ, ਉਹਨੂੰ ਕਿਵੇਂ ਹੱਲ ਕਰਨਾ ਹੈ, ਉਹਦਾ ਸੋਲੂਸ਼ਨ ਕੀ ਹੈ, ਉਹਦਾ ਜਿਹੜਾ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਕਿਵੇਂ ਕਰਨੀ ਹੈ, ਜਿਹੜੀ ਆ ਲੋਕ ਲਾਮਬੰਦੀ ਕਰਕੇ ਕਿਵੇਂ ਕਰਨੀ ਹੈ ਤੇ ਇਹਦੇ ਲਈ ਸਾਨੂੰ ਕੀ ਕਰਨਾ ਪੈਣਾ, ਇਹ ਲੀਡਰਾਂ ਨੇ ਸਾਨੂੰ ਦੱਸਣਾ, ਇਹ ਆਪਾਂ ਸੁਣਨਾ ਹੈ। ਹਾਂਜੀ, ਸਰਪੰਚ ਸਾਹਿਬ ਆਓ।